ਰਾਮ ਤੋਰੀਆਂ ਯਾਨੀ ਕਿ ਤੋਰੀਆਂ ਦੀ ਬਹੁਤ ਹੀ ਸਵਾਦ ਸਬਜ਼ੀ ਅੱਜ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਪੂਰੀ ਵੀਡੀਓ ਰੈਸਪੀ ਨੂੰ ਨਾ ਲਾਸਟ ਤੱਕ ਜ਼ਰੂਰ ਦੇਖਿਓ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਰਿਕੁਐਸਟ ਆ, ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਚਲੋ ਜੀ, ਤੋਰੀਆਂ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਉਹਦੇ ਲਈ ਇੱਥੇ ਮੈਂ ਲਈਆਂ ਨੇ ਇੱਕ ਕਿਲੋ ਤੋਰੀਆਂ। ਤੋਰੀਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਧੋ ਕੇ ਸਾਫ਼ ਕਰਨਾ ਹੈ ਤੇ ਫਿਰ ਇਹਨਾਂ ਨੂੰ ਆਪਾਂ ਛਿੱਲ ਲੈਣਾ ਤੇ ਇਹਨਾਂ ਦਾ ਨਾ ਆਪਾਂ ਬਿਲਕੁਲ ਪਤਲਾ ਛਿਲਕਾ ਉਤਾਰਨਾ ਹੈ। ਤੇ ਅੱਜ ਨਾ ਜਿਹੜੀ ਆਪਾਂ ਸਬਜ਼ੀ ਬਣਾ ਰਹੇ ਹਾਂ ਤੋਰੀਆਂ ਦੀ, ਇਹ ਤੁਸੀਂ ਤਿੰਨ ਤਰੀਕਿਆਂ ਦੇ ਨਾਲ ਸੇਮ ਬਣਾ ਸਕਦੇ ਹੋ। ਇਹਨੂੰ ਤੁਸੀਂ ਸੁੱਕੀ ਸਬਜ਼ੀ ਵੀ ਬਣਾ ਸਕਦੇ ਹੋ ਤੋਰੀਆਂ ਦੀ, ਤੇ ਥੋੜੀ ਜਿਹੀ ਰਸੇਦਾਰ ਯਾਨੀ ਕਿ ਤਰੀ ਵਾਲੀ ਵੀ ਬਣਾ ਸਕਦੇ ਹੋ ਤੇ ਦੁੱਧ ਪਾ ਕੇ ਵੀ ਬਣਾ ਸਕਦੇ ਹੋ। ਬਹੁਤ ਹੀ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਆ ਤੇ ਬਹੁਤ ਹੀ ਪਸੰਦ ਆ ਜੀ ਮੈਨੂੰ ਤੇ ਬਹੁਤ ਵਧੀਆ ਲੱਗਦੀ ਆ। ਪਤਲਾ ਛਿਲਕਾ ਉਤਾਰਨ ਤੋਂ ਬਾਅਦ ਨਾ ਫਿਰ ਤੋਰੀਆਂ ਨੂੰ ਆਪਾਂ ਥੋੜੇ ਮੋਟੇ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰਨਾ ਹੈ, ਜ਼ਿਆਦਾ ਬਰੀਕ ਨਹੀਂ ਕੱਟਣਾ, ਥੋੜੇ ਮੋਟੇ ਕੱਟਾਂਗੇ ਕਿਉਂਕਿ ਜਦੋਂ ਸਬਜ਼ੀ ਨੂੰ ਆਪਾਂ ਪਕਾਉਂਦੇ ਆ ਨਾ, ਬਣਾਉਂਦੇ ਆ ਤੇ ਬੈਠ ਜਾਂਦੀ ਹੈ ਸਬਜ਼ੀ ਬਿਲਕੁਲ ਹੀ, ਤੋਰੀਆਂ ਯਾਨੀ ਕਿ ਮੈਸ਼ ਹੋ ਜਾਂਦੀਆਂ। ਸਬਜ਼ੀ ਕੱਟ ਕੇ ਤਿਆਰ ਕਰ ਲਈ ਹੈ ਜੀ ਧੋ ਕੇ, ਫਿਰ ਇਹਨੂੰ ਆਪਾਂ ਟੋਕਰੀ ਦੇ ਵਿੱਚ ਪਾ ਦਿਆਂਗੇ। ਦੂਸਰੀ ਸਾਈਡ ਕੜਾਈ ਰੱਖੀ ਹੈ ਗੈਸ ਦੇ ਉੱਪਰ ਤੇ ਉਹਦੇ ਵਿੱਚ ਮੈਂ ਲੈ ਰਹੀ ਹਾਂ ਦੋ ਤੋਂ ਤਿੰਨ ਚਮਚ ਦੇਸੀ ਘਿਓ, ਤੇ ਤੁਸੀਂ ਕਿਸੇ ਵੀ ਘਿਓ ਤੇਲ ਦੀ ਵਰਤੋਂ ਕਰ ਸਕਦੇ ਹੋ ਜੋ ਤੁਹਾਡੇ ਕੋਲ ਘਰ ਦੇ ਵਿੱਚ ਹੈਗਾ ਹੈ। ਜਿਵੇਂ ਕਿ ਉਹ ਗਰਮ ਹੋ ਗਿਆ, ਉਹਦੇ ਵਿੱਚ ਪਹਿਲਾਂ ਮੈਂ ਜੀਰਾ ਪਾ ਦਿੱਤਾ ਹੈ। ਜੀਰੇ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਬਰੀਕ ਕੱਟਿਆ ਹੋਇਆ ਅਦਰਕ ਅਦਰਕ ਲਸਣ ਤੇ ਹਰੀ ਮਿਰਚ ਦੀ ਵਰਤੋਂ ਕਰਨੀ ਹੈ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਇਹਦੀ ਵਰਤੋਂ ਕਰ ਸਕਦੇ ਹੋ। ਹਲਕਾ ਜਿਹਾ ਇਹਨੂੰ ਭੁੰਨ ਲਵਾਂਗੇ ਜੀ ਤੇ ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼। ਇਸ ਤਰ੍ਹਾਂ ਕੱਟ ਕੇ ਪਿਆਜ਼ ਪਾ ਕੇ ਮਿਕਸ ਕਰਦੇ ਹੋਏ ਨਾ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਇਹਨਾਂ ਦਾ ਕੱਚਾਪਨ ਖਤਮ ਕਰ ਲੈਣਾ ਕਿ ਇਹ ਗੋਲਡਨ ਬਰਾਊਨ ਹੋ ਜਾਣ। ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਆ ਜੀ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰ, ਤੇ ਇੱਕ ਟਮਾਟਰ ਕੱਟ ਕੇ ਉਹਦੀ ਵਰਤੋਂ ਕਰ ਰਹੀ ਹਾਂ। ਤੁਸੀਂ ਇਹ ਸਬਜ਼ੀ ਟਮਾਟਰ ਦੇ ਨਾਲ ਵੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬਿਨਾਂ ਟਮਾਟਰ ਦੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਕੱਲੇ ਪਿਆਜ਼ ਦੇ ਨਾਲ ਤੇ ਹਰੀ ਮਿਰਚ ਦੇ ਨਾਲ ਇਹ ਸਬਜ਼ੀ ਬਣਾਓਗੇ ਨਾ ਤਾਂ ਵੀ ਬਹੁਤ ਸਵਾਦ ਲੱਗਦੀ ਹੈ, ਸਿੰਪਲ ਤਰੀਕੇ ਦੇ ਨਾਲ ਬਿਨਾਂ ਅਦਰਕ ਲਸਣ ਦੇ ਵੀ। ਤੇ ਟਮਾਟਰ ਪਾ ਕੇ ਇਹਨੂੰ ਹਲਕਾ ਜਿਹਾ ਆਪਾਂ ਭੁੰਨਾਂਗੇ ਜੀ। ਫਿਰ ਪਾਵਾਂਗੇ ਸਵਾਦ ਅਨੁਸਾਰ ਮਸਾਲੇ, ਨਮਕ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਧਨੀਆ ਪਾਊਡਰ। ਘਰ ਦੇ ਨਾਰਮਲ ਮਸਾਲਿਆਂ ਦੇ ਵਿੱਚ ਬਹੁਤ ਹੀ ਘੱਟ ਤੇਲ ਤੇ ਘੱਟ ਤੇਲ ਤੇ ਮਸਾਲਿਆਂ ਦੇ ਵਿੱਚ ਇਹ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਸਵਾਦ ਬਣਦੀ ਆ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਤੇ ਜੇ ਤੁਸੀਂ ਕਹਿੰਦੇ ਹੋ ਕਿ ਟਮਾਟਰ ਪਾਉਣ ਦੇ ਨਾਲ ਜਦੋਂ ਆਪਾਂ ਦੁੱਧ ਵਾਲੀ ਸਬਜ਼ੀ ਬਣਾਉਂਦੇ ਹਾਂ ਉਹ ਪਾੜ ਜਾਂਦੀ ਹੈ, ਤੇ ਬਿਲਕੁਲ ਨਹੀਂ ਪਾੜਦੀ ਜੀ। ਜੇ ਤੁਸੀਂ ਦੁੱਧ ਨੂੰ ਸਾਈਡ ਤੇ ਗਰਮ ਕਰਕੇ ਸਬਜ਼ੀ ਦੇ ਵਿੱਚ ਪਾਓਗੇ ਫਿਰ ਕਦੀ ਵੀ ਸਬਜ਼ੀ ਤੁਹਾਡੀ ਪਾੜਦੀ ਨਹੀਂ। ਤੇ ਦੇਖੋ ਜੀ, ਤੜਕੇ ਨੂੰ ਫਿਰ ਆਪਾਂ ਢੱਕ ਕੇ ਚੰਗੀ ਤਰ੍ਹਾਂ ਪਕਾ ਲੈਣਾ ਹੈ ਕਿ ਤੇਲ ਆਪਣਾ ਘਿਓ ਆ ਜਿਹੜਾ ਅਲੱਗ ਹੋ ਜਾਵੇ। ਦੂਸਰੀ ਸਾਈਡ ਜਿਹੜੀ ਤੋਰੀਆਂ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਰੱਖ ਦਿੱਤਾ ਸੀ, ਬਿਲਕੁਲ ਉਹਨਾਂ ਨੂੰ ਆਪਾਂ ਸੁਕਾ ਲੈਣਾ ਹੈ, ਉਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਤੇ ਤੜਕਾ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਤੜਕਾ ਵੀ ਆਪਣਾ ਬਣ ਕੇ ਤਿਆਰ ਆ। ਤੇ ਤੜਕੇ ਦੇ ਵਿੱਚ ਆਪਾਂ ਤੋਰੀਆਂ ਪਾ ਦੇਣੀਆਂ। ਅਗਰ ਤਾਂ ਤੁਸੀਂ ਸੁੱਕੀ ਸਬਜ਼ੀ ਬਣਾਉਣੀ ਆ ਫਿਰ ਤਾਂ ਤੁਸੀਂ ਤੋਰੀਆਂ ਨੂੰ ਢੱਕ ਕੇ ਨਹੀਂ ਪਕਾਉਣਾ, ਤੇ ਜੇ ਤੁਸੀਂ ਸੁੱਕੀ ਸਬਜ਼ੀ ਨਹੀਂ ਬਣਾਉਣੀ ਕਿ ਥੋੜੀ ਰਸੇਦਾਰ ਸਬਜ਼ੀ ਬਣਾਉਣੀ ਚਾਹੁੰਦੇ ਹੋ, ਫਿਰ ਤੁਸੀਂ ਇਹਨੂੰ ਢੱਕ ਕੇ ਪਕਾ ਸਕਦੇ ਹੋ, ਕਿਉਂਕਿ ਜਦੋਂ ਢੱਕ ਕੇ ਪਕਾਉਂਦੇ ਆ ਨਾ, ਤੋਰੀਆਂ ਕਾਫੀ ਪਾਣੀ ਛੱਡਦੀਆਂ ਏ, ਬਹੁਤ ਸਾਰਾ ਪਾਣੀ ਨਾ ਜਿਹੜਾ ਰਿਲੀਜ਼ ਕਰਦੀਆਂ ਏ। ਤੇ ਜੇ ਤੁਸੀਂ ਬਿਲਕੁਲ ਸੁੱਕੀ ਸਬਜ਼ੀ ਖਾਣੀ ਪਸੰਦ ਕਰਦੇ ਹੋ ਤੇ ਫਿਰ ਤੁਸੀਂ ਇਹਨਾਂ ਨੂੰ ਨਾ ਬਿਨਾਂ ਢੱਕੇ ਇਸ ਤਰ੍ਹਾਂ ਸਬਜ਼ੀ ਨੂੰ ਬਣਾਉਣਾ ਏ। ਤੋਰੀਆਂ ਪਾ ਕੇ ਨਾ ਤੜਕੇ ਦੇ ਵਿੱਚ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਢੱਕ ਕੇ ਪਕਾਵਾਂਗੇ, ਕਿਉਂਕਿ ਮੈਂ ਥੋੜੀ ਰਸੇਦਾਰ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਤੇ ਲਾਸਟ ਤੇ ਰਸੇਦਾਰ ਸਬਜ਼ੀ ਦੇ ਵਿੱਚ ਦੁੱਧ ਪਾਈਏ ਨਾ ਸਾਈਡ ਤੋਂ ਗਰਮ ਕਰਕੇ, ਜਿੰਨੀ ਕੁ ਸਬਜ਼ੀ ਖਾਣੀ ਆ ਉਨੀ ਸਬਜ਼ੀ ਦੇ ਵਿੱਚ ਹੀ ਆਪਾਂ ਦੁੱਧ ਪਾਉਣਾ ਹੈ। ਸਾਈਡ ਤੇ ਗਰਮ ਕਰ ਲੈਣੀ ਆ ਫਰਾਈ ਪੈਨ ਦੇ ਵਿੱਚ ਦੁੱਧ ਪਹਿਲਾਂ। ਗਰਮ ਗਰਮ ਦੁੱਧ ਦੇ ਵਿੱਚ ਫਿਰ ਆਪਾਂ ਜਿੰਨੀ ਕੁ ਸਬਜ਼ੀ ਖਾਣੀ ਆ ਉਨੀ ਕੁ ਪਾ ਦੇਣੀ ਆ, ਬਹੁਤ ਹੀ ਸਵਾਦ ਬਣਦੀ ਆ। ਤੇ ਸਾਡੇ ਘਰ ਦੇ ਵਿੱਚ ਜ਼ਿਆਦਾਤਰ ਇਹ ਤੋਰੀਆਂ ਦੀ ਸਬਜ਼ੀ ਨਾ ਦੁੱਧ ਪਾ ਕੇ ਹੀ ਬਣਦੀ ਹੈ। ਤੇ ਸਬਜ਼ੀ ਨੂੰ ਨਾ ਢੱਕ ਕੇ ਮੈਂ ਬਾਰਾਂ ਤੋਂ ਪੰਦਰਾਂ ਮਿੰਟ ਬਿਲਕੁਲ ਮੀਡੀਅਮ ਸੇਕ ਤੇ ਪਕਾ ਲਿਆ ਤੇ ਸਬਜ਼ੀ ਨੂੰ ਮੈਂ ਚੈੱਕ ਕਰਕੇ ਵੀ ਦੇਖ ਲਿਆ, ਸਬਜ਼ੀ ਆਪਣੀ ਨਰਮ ਹੋ ਚੁੱਕੀ ਹੈ। ਤੇ ਵਿੱਚ ਦੀ ਨਾ ਮੈਂ ਇੱਕ ਦੋ ਵਾਰੀ ਹਿਲਾ ਦਿੱਤੀ ਸੀ। ਸਬਜ਼ੀ ਨੂੰ ਹਿਲਾਉਣਾ ਵੀ ਜ਼ਰੂਰੀ ਹੈ, ਕਈ ਵਾਰੀ ਨਾ ਸਬਜ਼ੀ ਨੀਚੇ ਵੀ ਲੱਗ ਜਾਂਦੀ ਹੈ। ਤੇ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਹਲਕਾ ਜਿਹਾ ਜਿਹੜਾ ਪਾਣੀ ਹੈ ਨਾ ਆਪਾਂ ਸੁਕਾ ਲੈਣਾ। ਗੈਸ ਦੀ ਜਿਹੜਾ ਸੇਕ ਆ ਉਹ ਮੈਂ ਤੇਜ਼ ਕਰ ਦਿੱਤਾ ਇਸ ਤੇ ਹਾਈ ਫਲੇਮ ਤੇ ਨਾ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਪਕਾ ਲਵਾਂਗੇ ਕਿ ਜਿਹੜਾ ਇਹਦਾ ਪਾਣੀ ਆ ਆਪਾਂ ਸੁਕਾ ਲੈਣਾ ਹੈ। ਤੁਸੀਂ ਬਿਲਕੁਲ ਇਸ ਤਰੀਕੇ ਦੇ ਨਾਲ ਵੀ ਬਣਾ ਸਕਦੇ, ਲਾਸਟ ਤੇ ਪਾਣੀ ਨੂੰ ਸੁਕਾ ਵੀ ਸਕਦੇ ਹੋ ਇਸ ਤਰ੍ਹਾਂ ਖੁੱਲਾ ਛੱਡ ਕੇ। ਇਸ ਤਰੀਕੇ ਦੇ ਨਾਲ ਨਾ ਫਿਰ ਸਬਜ਼ੀ ਜ਼ਿਆਦਾ ਬੈਠ ਜਾਂਦੀ ਹੈ ਕਿ ਤੋਰੀਆਂ ਦਿਖਦੀਆਂ ਹੀ ਨਹੀਂ, ਬਿਲਕੁਲ ਤੋਰੀਆਂ ਘੁਲ ਜਾਂਦੀਆਂ ਏ। ਤੇ ਮੈਂ ਥੋੜੀ ਜਿਹੀ ਰਸੇਦਾਰ ਬਣਾਉਣੀ ਸੀ ਜੀ, ਫਿਰ ਹਲਕਾ ਜਿਹਾ ਨਾ ਮੈਂ ਦੋ ਤੋਂ ਤਿੰਨ ਮਿੰਟ ਇਹਨੂੰ ਪਕਾਇਆ ਹਾਈ ਫਲੇਮ ਤੇ ਕਿ ਹਲਕਾ ਜਿਹਾ ਪਾਣੀ ਜਿਹੜਾ ਸੁੱਕ ਗਿਆ। ਤੇ ਫਿਰ ਲਾਸਟ ਤੇ ਪਾ ਦਿੱਤਾ ਫਰੈਸ਼ ਹਰਾ ਧਨੀਆ, ਗੈਸ ਕਰ ਦਿੱਤਾ ਬੰਦ ਜੀ, ਮਿਕਸ ਕਰਾਂਗੇ। ਤੇ ਜਿੰਨੀ ਕੁ ਸਬਜ਼ੀ ਮੈਂ ਖਾਣੀ ਹੁੰਦੀ ਹੈ ਨਾ ਉਨੀ ਦੇ ਵਿੱਚ ਸਾਈਡ ਤੇ ਗਰਮ ਕਰਕੇ ਦੁੱਧ ਪਾ ਦੇਣੀ ਹੈ। ਤੇ ਸੇਮ ਤਰੀਕੇ ਦੇ ਨਾਲ ਤੁਸੀਂ ਮਤਲਬ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ, ਦੁੱਧ ਵਾਲੀ ਵੀ, ਸੁੱਕੀ ਵੀ ਤੇ ਰਸੇਦਾਰ ਵੀ, ਬਹੁਤ ਸਵਾਦ ਬਣਦੀ ਹੈ। ਤੇ ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਇਸੇ ਤਰ੍ਹਾਂ ਪਿਆਰ ਤੇ ਸਪੋਰਟ ਬਣਾਈ ਰੱਖਿਓ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।